ਲਾਇਲਪੁਰ ਵਿੱਚ ਜਿਨ ਜੋਤ ਜਗਾਈ, ਸਿੰਘ ਪਾਲ ਉਥੇ ਭਾਈ। ਜਿਸ ਨੂੰ ਕਥਾ ਸਾਡੀ ਸੁਣਾਈ, ਸੁਣ ਕੇ ਬਚਨ ਹੋਇਆ ਆਨੰਦ। ਸਤਜੁਗ ਦਾ ਚੜ੍ਹਿਆ ਚੰਦ, ਗਿਆ ਅੰਧੇਰਾ ਹੋਇਆ ਪ੍ਰਕਾਸ਼। ਸਿੱਖ ਮੇਰੇ ਦਾ ਨਹੀਂ ਵਿਨਾਸ਼। ਉਸ ਨੇ ਯਾਦ ਅਸਾਂ ਨੂੰ ਕੀਤਾ, ਭਗਵਾਨ ਕ੍ਰਿਸ਼ਨ ਦਾ ਦਰਸ਼ਨ ਦਿੱਤਾ। ਖੇਤਾਂ ਵਿੱਚ ਸੀ ਸੁੱਤਾ ਜਾ ਕੇ, ਉਥੇ ਮਿਲਿਆ ਪ੍ਰਭੂ ਆ ਕੇ। ਬਾਹੋਂ ਪਕੜ ਬਹਾਇਆ ਉਠਾ ਕੇ, ਸਹੰਸਾ ਸਾਰਾ ਅਹੁਦਾ ਲਾ ਕੇ। ਮੈਂ ਬੈਠਾ ਘਵਿੰਡ ਵਿੱਚ ਆ ਕੇ, ਰਾਮ ਕ੍ਰਿਸ਼ਨ ਤੋਂ ਸ਼ੇਰ ਸਿੰਘ ਬਣਾ ਕੇ। ਪਿਤਾ ਜਵੰਦ ਸਿੰਘ ਤਾਬੋ ਮਾਈ, ਉਹਨਾਂ ਨੂੰ ਦਿੱਤੀ ਆਪ ਵਡਿਆਈ। ਜਾਤ ਤਰਖਾਣ ਉਹਨਾਂ ਦੀ ਹੋਵੇ, ਜਿੱਥੇ ਮਹਾਰਾਜ ਸ਼ੇਰ ਸਿੰਘ ਪ੍ਰਗਟ ਹੋਵੇ। ਤਰਖਾਣਾਂ ਦਾ ਤਖਤ ਬਣਾਇਆ, ਐਸਾ ਮਾਣ ਇਹਨਾਂ ਨੂੰ ਦਵਾਇਆ। ਸਾਰਾ ਸੰਸਾਰ ਚਰਨੀ ਪਾਇਆ, ਆਪਣਾ ਭੇਵ ਆਪ ਖੁਲਾਇਆ। ਬਹੁਤਾ ਇੰਨਾ ਪਾਇਆ ਮਾਣ, ਜਿੱਥੇ ਉਪਜਿਆ ਆਪ ਭਗਵਾਨ।